ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platforms ਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ। ਸੋ ਅੱਜ ਕਿਸ O T T platform ਦੀ ਗੱਲ ਕਰਨੀ ਹੈ ਔਰ ਕਿਹੜੀ ਫਿਲਮ ਦੀ ਅਸੀਂ ਗੱਲ ਕਰਨੀ ਹੈ ਜਿਹੜੀ O T T platform ਤੇ ਰਿਲੀਜ਼ ਹੋ ਚੁੱਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ majhail ਫਿਲਮ, ਜਿਹਨੂੰ ਸਿਨੇਮਾ ਘਰਾਂ ਦੇ ਵਿੱਚ ਲੋਕਾਂ ਨੇ ਦੇਖਿਆ, ਬੇਇੰਤਹਾ ਮੁਹੱਬਤ ਦਿੱਤੀ, ਲੇਕਿਨ ਕੁਝ ਲੋਕ ਜਿਹੜੇ ਨੇ majhail ਫਿਲਮ ਮਿਸ ਕਰ ਗਏ ਔਰ ਇਹ ਫਿਲਮ ਜਿਹੜੀ ਹੈ ਇਸਨੇ ਇੰਡਸਟਰੀ ਦੇ ਵਿੱਚ ਇੱਕ ਅਲੱਗ ਬੈਂਚਮਾਰਕ ਵੀ ਸੈੱਟ ਕੀਤਾ ਔਰ ਲੋਕਾਂ ਦੀ ਪਰਸਨਲ ਫੇਵਰੇਟ ਫਿਲਮ ਵੀ ਬਣੀ, ਕਿਉਂਕਿ ਦੇਵ ਖਰੋੜ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਐਕਸ਼ਨ ਫਿਲਮਾਂ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਨੂੰ ਐਕਸ਼ਨ ਫਿਲਮਾਂ ਦੇ ਵਿੱਚ ਦੇਖਿਆ ਜਾਂਦਾ। ਸੋ majhail ਦੇ ਵਿੱਚ ਵੀ ਉਹਨਾਂ ਦੇ ਕਿਰਦਾਰ ਨੇ ਇੱਕ ਅਲੱਗ ਛਾਪ ਛੱਡੀ ਔਰ ਨਾਲ ਅਗਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਜਿਹੜੇ ਕਲਾਕਾਰ ਨਜ਼ਰ ਆਏ, ਹਰ ਇੱਕ ਕਲਾਕਾਰ ਜਿਹੜਾ ਹੈ ਉਹ ਆਪਣੀ ਥਾਂ ਤੇ ਬੈਸਟ ਹੈ, ਜਿਸ ਦੇ ਵਿੱਚ ਰੂਪੀ ਗਿੱਲ ਨਜ਼ਰ ਆਈ ਦੇਵ ਖਰੋੜ ਦੇ ਆਪੋਜ਼ਿਟ, ਕਿਉਂਕਿ ਰੂਪੀ ਗਿੱਲ ਇਹ ਜੀ ਇੰਡਸਟਰੀ ਦੇ ਵਿੱਚ ਇਹੋ ਜਿਹੀ ਅਦਾਕਾਰਾ ਹੈ ਜਿਸ ਨੂੰ ਚਾਹੇ ਗਾਣਿਆਂ ਦੇ ਵਿੱਚ ਲਾ ਲਓ, ਚਾਹੇ ਫਿਲਮਾਂ ਦੇ ਵਿੱਚ ਲੈ ਲਓ, ਰਿਸਪੌਂਸ ਪੋਜ਼ਿਟਿਵ ਆਉਂਦਾ ਹੀ ਆਉਂਦਾ। ਸੋ ਰੂਪੀ ਗਿੱਲ ਅੱਜ ਅੱਜ ਕੱਲ੍ਹ ਜੋ ਹੈ ਡਿਮਾਂਡ ਦੇ ਵਿੱਚ ਚੱਲ ਰਹੀ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੂਪੀ ਗਿੱਲ ਦੀਆਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ, ਲੇਕਿਨ ਇਸ ਫਿਲਮ ਦੇ ਵਿੱਚ ਵੀ ਇੱਕ ਬੀਬੀ ਰਜਨੀ ਤੋਂ ਬਾਅਦ ਉਹਨਾਂ ਨੇ ਅਲੱਗ ਛਾਪ ਛੱਡੀ ਔਰ ਕੁਲਵਿੰਦਰ ਸਿੱਧੂ ਇਸ ਫਿਲਮ ਦੇ ਵਿੱਚ ਨਜ਼ਰ ਆਈ। ਗੁੱਗੂ ਗਿੱਲ ਜਿਹੜੇ ਆਪਣੇ ਇੰਡਸਟਰੀ ਦੇ ਲੈਜੈਂਡ ਨੇ, ਕਿਉਂਕਿ ਮੈਨੂੰ ਲੱਗਦਾ ਹੈ ਕਿ ਗੁੱਗੂ ਗਿੱਲ ਔਰ ਜਿਹੜੇ ਪੁਰਾਣੇ ਆਰਟਿਸਟ ਨੇ, ਥੀਏਟਰ ਆਰਟਿਸਟ ਨੇ, ਜਿਨ੍ਹਾਂ ਨੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਸਕਰੀਨਾਂ ਤੇ ਟਾਈਮ ਸਪੈਂਡ ਕੀਤਾ, ਇੰਡਸਟਰੀ ਨੂੰ ਟਾਈਮ ਦਿੱਤਾ, ਉਹਨਾਂ ਤੋਂ ਬਿਨਾਂ ਫਿਲਮਾਂ ਜਿਹੜੀਆਂ ਨੇ ਅਧੂਰੀਆਂ ਹੁੰਦੀਆਂ ਨੇ। ਚਾਹੇ ਕੋਈ ਵੀ ਫਿਲਮ ਹੋਏ, ਜਿਹੜੇ ਮੁੱਖ ਫੇਸਿਸ ਹੁੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇੰਡਸਟਰੀ ਜਿਹੜੀ ਹੈ ਫਿਲਮਾਂ ਦੇ ਵਿੱਚ ਲੈ ਕੇ ਹੀ ਆਉਂਦੀ ਹੈ। ਸੋ ਉਹਨਾਂ ਦੇ ਵਿੱਚੋਂ ਗੁੱਗੂ ਗਿੱਲ ਇੱਕ ਨੇ ਜਿਨ੍ਹਾਂ ਨੇ ਫਿਲਮ ਦੇ ਵਿੱਚ ਕੰਮ ਕੀਤਾ, ਸੰਜੀਵ ਅਤਰੀ ਨੇ ਕੰਮ ਕੀਤਾ, ਧੀਰਜ ਕੁਮਾਰ ਨੇ ਕੰਮ ਕੀਤਾ ਔਰ ਵੱਡਾ ਗਰੇਵਾਲ। ਵੱਡਾ ਗਰੇਵਾਲ ਨੂੰ ਅਸੀਂ ਸਾਰੇ ਜਾਣਦੇ ਹਾਂ ਕਿ ਵੱਡਾ ਗਰੇਵਾਲ ਗਾਣੇ ਵੀ ਕਰਦੇ ਨੇ ਔਰ ਫਿਲਮਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਦੇਖਦੇ ਹਾਂ। ਸੋ ਗੱਲ ਕਰ ਲੈਂਦੇ ਹਾਂ majhail ਦੀ, ਥੋੜ੍ਹੀ ਜਿਹੀ ਸਟੋਰੀ ਦੀ ਡਿਸਕ੍ਰਿਪਸ਼ਨ ਤੁਹਾਨੂੰ ਦੱਸੂੰਗੀ, ਜ਼ਿਆਦਾ ਨਹੀਂ ਦੱਸੂੰਗੀ, ਤੁਹਾਡਾ ਸਸਪੈਂਸ ਖਰਾਬ ਨਹੀਂ ਕਰੂੰਗੀ, ਕਿਉਂਕਿ ਤੁਸੀਂ ਹੁਣ ਜਿਹੜੀ ਹੈ ਫਿਲਮ ਦੇਖਣੀ ਹੈ ਜਾ ਕੇ O T T platform ਚੌਪਾਲ ਤੇ। ਸੋ ਪੁਲਿਸ ਵਾਲੇ ਦੀ ਕਹਾਣੀ ਆ ਇੱਕ, a new police commander disturbs the peace between two rival crime families, ਯਾਨੀ ਕਿ ਇੱਕ ਪੁਲਿਸ ਵਾਲਾ ਹੈ ਜਿਹੜਾ ਦੋ ਪਰਿਵਾਰਾਂ ਦੇ ਵਿੱਚ ਪੀਸ ਨੂੰ ਭੰਗ ਕਰਦਾ, ਯਾਨੀ ਕਿ ਸ਼ਾਂਤੀ ਨੂੰ ਭੰਗ ਕਰਦਾ, ਟੈਂਸ਼ਨਸ ਕ੍ਰੀਏਟ ਕਰਦਾ ਔਰ ਖਤਰਾ ਉਹਨਾਂ ਦੇ ਲਈ ਪੈਦਾ ਕਰਦਾ ਹੈ, raise tensions and danger to grow. So ਹੁਣ ਕਿਹੜਾ ਪੁਲਿਸ ਵਾਲਾ ਹੈ, ਕਿਹੜੀਆਂ ਫੈਮਲੀਜ਼ ਬਣੀਆਂ ਨੇ, ਕਿਹੜੇ ਕਿਹੜੇ ਆਰਟਿਸਟ ਕਿੱਦਾਂ ਵੰਡੇ ਹੋਏ ਨੇ ਫਿਲਮ ਦੇ ਵਿੱਚ, ਇਹਦੇ ਲਈ ਤਾਂ ਬਈ ਤੁਹਾਨੂੰ ਜਾ ਕੇ majhail ਦੇਖਣੀ ਪਊਗੀ, ਕਿਉਂਕਿ ਸਟੋਰੀ ਜਿਹੜੀ ਬੜੀ ਕ੍ਰਿਸਪੀ ਲੱਗ ਰਹੀ ਹੈ ਔਰ ਕਰੰਚੀ ਲੱਗ ਰਹੀ ਹੈ, ਕਿਉਂਕਿ ਇੱਦਾਂ ਦੀਆਂ ਇੰਡਸਟਰੀ ਦੇ ਵਿੱਚ ਜਿਹੜੀਆਂ ਫਿਲਮਾਂ ਨੇ ਬਹੁਤ ਘੱਟ ਆਉਂਦੀਆਂ ਨੇ, ਫਿਰ ਜਦੋਂ ਆਉਂਦੀਆਂ ਨੇ ਅਲੱਗ ਛਾਪ ਛੱਡ ਕੇ ਜ਼ਰੂਰ ਜਾਂਦੀਆਂ ਨੇ। ਸੋ ਇਹ ਫਿਲਮ ਤੁਸੀਂ ਚੌਪਾਲ ਤੇ ਜਾ ਕੇ ਦੇਖ ਸਕਦੇ ਹੋ, free of cost I think release ਹੋਣ ਵਾਲੀ ਹੈ ਫਿਲਮ ਜਿਹੜੀ majhail ਹੈ ਔਰ ਸਿਨੇਮਾ ਘਰਾਂ ਦੇ ਵਿੱਚ ਵੀ ਇਸ ਫਿਲਮ ਨੂੰ ਜਿਹੜਾ ਬਹੁਤ ਪਿਆਰ ਮਿਲਿਆ, ਸਾਰੀ ਕਾਸਟ ਨੂੰ ਬਹੁਤ ਪਿਆਰ ਮਿਲਿਆ ਔਰ ਅਸੀਂ ਦੇਖਿਆ ਕਿ ਇਸ ਫਿਲਮ ਦੀ ਪ੍ਰਮੋਸ਼ਨ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਸੀ। ਸੋ majhail ਜਾ ਕੇ ਤੁਸੀਂ ਚੌਪਾਲ ਤੇ ਦੇਖ ਸਕਦੇ ਹੋ।